ਲੁਧਿਆਣਾ ਪੱਛਮੀ ਜਿਮਨੀ ਚੌਂ ਨੂੰ ਲੈ ਕੇ ਵੀ ਤਰੀਕਾ ਦਾ ਐਲਾਨ ਹੋ ਚੁੱਕਾ ਹੈ ਤਾਂ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ 19 ਜੂਨ ਨੂੰ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਵੋਟਾਂ ਦੀ ਕਾਊਂਟਿੰਗ ਹੋਏਗੀ ਤੇ ਜਿਸ ਤੋਂ ਬਾਅਦ ਨਤੀਜੇ ਘੋਸ਼ਿਤ ਕੀਤੇ ਜਾਣਗੇ ਬੇਸ਼ੱਕ ਤਰੀਕਾ ਦਾ ਐਲਾਨ ਹਜੇ ਹੁਣ ਹੋਇਆ ਵਾ ਪਰ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਪਹਿਲਾਂ ਹੀ ਕੋਸ਼ਿਸ਼ ਕਰ ਦਿੱਤੇ ਗਏ ਸੀਗੇ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਸਭ ਤੋਂ ਪਹਿਲਾਂ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕਰਦੇ ਹੋਏ ਆਪਣੇ ਮੈਂਬਰ ਪਾਰਲੀਮੈਂਟ ਰਾਜ ਸਭਾ ਸੰਜੀਵ ਅਰੋਣਾ ਨੂੰ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਉਮੀਦਵਾਰ ਬਣਾਇਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜਿਨ੍ਹਾਂ ਦੇ ਮੁਕਾਬਲੇ ਦੇ ਵਿੱਚ ਕਾਂਗਰਸ ਦੇ ਵੱਲੋਂ ਆਪਣੇ ਸਾਬਕਾ ਕੈਬਨਿਟ ਮੰਤਰੀ ਭਾਗਪੂਸ਼ਣ ਆਸ਼ੂ ਦੇ ਉੱਤੇ ਵਿਸ਼ਵਾਸ ਜਿਤਾਉਂਦੇ ਹੋਏ ਇੱਕ ਵਾਰ ਫਿਰ ਲੁਧਿਆਣਾ ਵੈਸਟ ਜਿਮਨੀ ਚੌਂ ਦੇ ਲਈ ਉਹਨਾਂ ਨੂੰ ਕਾਂਗਰਸ ਦਾ ਉਮੀਦਵਾਰ ਬਣਾਇਆ ਵਾ ਤੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸ਼੍ਰੋਮਣੀ ਕਾਲੀ ਦਲ ਵੱਲੋਂ ਵੀ ਐਡਵੋਕੇਟ ਪ੍ਰੋਫਕਾਰ ਸਿੰਘ ਖੁੰਮਨ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਸਭ ਦੀ ਨਿਗਾ ਬੀਜੇਪੀ ਦੇ ਉੱਤੇ ਬਣੀ ਹੋਈ ਆ ਬੀਜੇਪੀ ਆਪਣਾ ਉਮੀਦਵਾਰ ਕਦੋਂ ਕੋਸ਼ਿਸ਼ ਕਰਦੀ ਆ ਕਿਉਂਕਿ ਹੁਣ ਜਿਮਣੀ ਚੋਣਾਂ ਦੇ ਜਿਹੜੀਆਂ ਵਾ ਤਰੀਕਾ ਦਾ ਵੀ ਐਲਾਨ ਹੋ ਚੁੱਕਾ ਤੇ ਬਹੁਤ ਜਲਦ ਬੀਜੇਪੀ ਵੀ ਆਪਣਾ ਉਮੀਦਵਾਰ ਕੋਸ਼ਿਸ਼ ਕਰਦੀ ਹੋਈ ਨਜ਼ਰ ਆਵੇਗੀ ਕਿਉਂਕਿ ਬੀਜੇਪੀ ਦੇ ਉੱਤੇ ਨਿਗਾ ਇਸ ਕਰਕੇ ਸਭ ਦੀ ਬਣੀ ਹੋਈ ਆ ਕਿਉਂਕਿ ਮੈਂਬਰ ਪਾਰਲੀਮੈਂਟ ਚੋਣਾਂ ਦੇ ਵਿੱਚ ਲੁਧਿਆਣਾ ਨੂੰ ਲੈ ਕੇ ਅਗਰ ਗੱਲ ਕੀਤੀ ਜਾਵੇ ਤਾਂ ਪੱਛਮੀ ਹਲਕੇ ਦੇ ਵਿੱਚ ਬੀਜੇਪੀ ਪਿਛਲੀ ਚੋਣਾਂ ਦੇ ਵਿੱਚ ਸਭ ਤੋਂ ਜ਼ਿਆਦਾ ਵੋਟਾਂ ਲੈ ਕੇ ਅੱਗੇ ਰਹੀ ਸੀ ਪਹਿਲੇ ਨੰਬਰ ਤੇ ਪਾਰਟੀ ਬਣੀ ਰਹੀ ਸੀ ਤੇ ਹੁਣ ਬੀਜੇਪੀ ਉਮੀਦਵਾਰ ਨੂੰ ਲੈ ਕੇ ਸਭ ਦੇ ਉੱਤੇ ਸਭ ਦੀ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਤੇ ਸਭ ਦੀ ਨਿਗਾ ਬੀਜੇਪੀ ਉਮੀਦਵਾਰ ਦੇ ਉੱਤੇ ਬਣੀ ਹੋਈ ਆ ਤਾਂ ਕੁਲ ਮਿਲਾ ਕੇ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ ਪੰਜਾਬ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਵਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਚੋਣ ਪ੍ਰਚਾਰ ਹੋਰ ਤੇਜ਼ੀ ਨਾਲ ਹੁੰਦਾ ਹੋਇਆ ਨਜ਼ਰ ਆਏਗਾ ਕਿਉਂਕਿ ਲੁਧਿਆਣਾ ਪੱਛਮੀ ਜਿਮਨੀ ਚੌਂ ਨੂੰ ਲੈ ਕੇ 2027 ਵਿਧਾਨ ਸਭਾ ਇਲੈਕਸ਼ਨਾਂ ਦੀ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ ਕਿ ਜਿਹੜਾ ਪਾਰਟੀ ਇਸ ਵਿਧਾਨ ਸਭਾ ਜਿਮਨੀ ਚੌਂ ਦਾ ਇਲੈਕਸ਼ਨ ਜਿੱਤੇਗੀ ਉਹ 2027 ਵਿਧਾਨ ਸਭਾ ਦੀ ਰਾਹ ਵੀ ਉਸ ਵਾਸਤੇ ਆਸਾਨ ਹੋ ਜਾਵੇਗੀ ਇਸ ਤਰ੍ਹਾਂ ਦੀਆਂ ਕਿਆਸਰਾਈਆਂ ਜਿਹੜੀਆਂ ਵਾ ਲਗਾਤਾਰ ਇਹ ਨਾ ਜਿਮਨੀ ਚੌਂਾ ਨੂੰ ਲੈ ਕੇ ਲਗਾਈਆਂ ਜਾ ਰਹੀਆਂ ਤਾਂ ਹੁਣ ਸਭ ਦੀ ਨਿਗਾਹ ਜਿਹੜੀ ਆ ਪ੍ਰਚਾਰ ਦੇ ਉੱਤੇ ਬਣੀ ਹੋਈ ਹੈ ਤੇ 19 ਜੂਨ ਨੂੰ ਵੋਟਾਂ ਜਦੋਂ ਪੈਣਗੀਆਂ ਤੇ 23 ਜੂਨ ਨੂੰ ਜਦੋਂ ਨਤੀਜੇ ਆਣਗੇ ਸਭ ਦੀ ਨਿਗਾਹ ਉਸਤੇ ਉਤੇ ਰਹੇਗੀ ਕਿ ਲੁਧਿਆਣਾ ਪੱਛਮੀ ਦੇ ਲੋਕ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਆਪਣਾ ਫਤਵਾ ਦਿੰਦੇ ਨੇ ਤੇ ਕਿਸ ਦੇਸ਼ ਭਾਗ ਦੇ ਵਿੱਚ ਹੋਣ ਵਾਲੇ ਉਪ ਚੋਣਾਂ ਨੂੰ ਲੈ ਕੇ ਤਰੀਕਾ ਦਾ ਐਲਾਨ ਹੋ ਚੁੱਕਾ ਹੈ ਜੇ ਗੱਲ ਕੀਤੀ ਜਾਵੇ ਪੰਜਾਬ ਦੀ ਦਾ ਪੰਜਾਬ ਦੀ ਲੁਧਿਆਣਾ ਪੱਛਮੀ ਜਿਮਨੀ ਚੌਂ ਨੂੰ ਲੈ ਕੇ ਵੀ ਤਰੀਕਾ ਦਾ ਐਲਾਨ ਹੋ ਚੁੱਕਾ ਹੈ ਤਾਂ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ 19 ਜੂਨ ਨੂੰ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਵੋਟਾਂ ਦੀ ਕਾਊਂਟਿੰਗ ਹੋਏਗੀ ਤੇ ਜਿਸ ਤੋਂ ਬਾਅਦ ਨਤੀਜੇ ਕੋਸ਼ਿਸ਼ ਕਿਤੇ ਜਾਣਗੇ ਬੇਸ਼ੱਕ ਤਰੀਕਾ ਦਾ ਐਲਾਨ ਹਜੇ ਹੁਣ ਹੋਇਆ ਵਾ ਪਰ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਪਹਿਲਾਂ ਹੀ ਕੋਸ਼ਿਸ਼ ਕਰ ਦਿੱਤੇ ਗਏ ਸੀਗੇ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਸਭ ਤੋਂ ਪਹਿਲਾਂ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕਰਦੇ ਹੋਏ ਆਪਣੇ ਮੈਂਬਰ ਪਾਰਲੀਮੈਂਟ ਰਾਜ ਸਭਾ ਸੰਜੀਵ ਅਰੋਣਾ ਨੂੰ ਲੁਧਿਆਣਾ ਪੱਛਮੀ ਜਿਮਨੀ ਚੌਂ ਤੇ ਲਈ ਉਮੀਦਵਾਰ ਬਣਾਇਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜਿਨ੍ਹਾਂ ਦੇ ਮੁਕਾਬਲੇ ਦੇ ਵਿੱਚ ਕਾਂਗਰਸ ਦੇ ਵੱਲੋਂ ਆਪਣੇ ਸਾਬਕਾ ਕੈਬਨਿਟ ਮੰਤਰੀ ਭਾਜਪਾ ਸ਼ਾਸ਼ੂ ਦੇ ਉੱਤੇ ਵਿਸ਼ਵਾਸ ਜਿਤਾਉਂਦੇ ਹੋਏ ਇੱਕ ਵਾਰ ਫਿਰ ਲੁਧਿਆਣਾ ਵੈਸਟ ਜਿਮਨੀ ਚੌਂ ਦੇ ਲਈ ਉਹਨਾਂ ਨੂੰ ਕਾਂਗਰਸ ਦਾ ਉਮੀਦਵਾਰ ਬਣਾਇਆ ਵਾ ਤੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸ਼੍ਰੋਮਣੀ ਕਾਲੀ ਦਲ ਵੱਲੋਂ ਵੀ ਐਡਵੋਕੇਟ ਪ੍ਰੋਫਕਾਰ ਸਿੰਘ ਖੁੰਮਣ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਤਾਂ ਹੀ ਸਭ ਦੇ ਵਿਚਕਾਰ ਸਭ ਦੀ ਨਿਗਾ ਬੀਜੇਪੀ ਦੇ ਉੱਤੇ ਬਣੀ ਹੋਈ ਆ ਬੀਜੇਪੀ ਆਪਣਾ ਉਮੀਦਵਾਰ ਕਦੋਂ ਕੋਸ਼ਿਸ਼ ਕਰਦੀ ਆ ਕਿਉਂਕਿ ਹੁਣ ਜਿਮਨੀ ਚੌਂਾ ਦੇ ਜਿਹੜੀਆਂ ਵਾ ਤਰੀਕਾ ਦਾ ਵੀ ਐਲਾਨ ਹੋ ਚੁੱਕਾ ਤੇ ਬਹੁਤ ਜਲਦ ਬੀਜੇਪੀ ਵੀ ਆਪਣਾ ਉਮੀਦਵਾਰ ਘੋਸ਼ਿਤ ਕਰਦੀ ਹੋਈ ਨਜ਼ਰ ਆਵੇਗੀ ਕਿਉਂਕਿ ਬੀਜੇਪੀ ਦੇ ਉੱਤੇ ਨਿਗਾ ਇਸ ਕਰਕੇ ਸਭ ਦੀ ਬਣੀ ਹੋਈ ਹੈ ਕਿਉਂਕਿ ਮੈਂਬਰ ਪਾਰਲੀਮੈਂਟ ਚੋਣਾਂ ਦੇ ਵਿੱਚ ਲੁਧਿਆਣਾ ਨੂੰ ਲੈ ਕੇ ਅਗਰ ਗੱਲ ਕੀਤੀ ਜਾਵੇ ਤਾਂ ਪੱਛਮੀ ਹਲਕੇ ਦੇ ਵਿੱਚ ਬੀਜੇਪੀ ਪਿਛਲੀ ਚੋਣਾਂ ਦੇ ਵਿੱਚ ਸਭ ਤੋਂ ਜ਼ਿਆਦਾ ਵੋਟਾਂ ਲੈ ਕੇ ਅੱਗੇ ਰਹੀ ਸੀ ਪਹਿਲੇ ਨੰਬਰ ਤੇ ਪਾਰਟੀ ਬਣੀ ਰਹੀ ਸੀ ਤੇ ਹੁਣ ਬੀਜੇਪੀ ਉਮੀਦਵਾਰ ਨੂੰ ਲੈ ਕੇ ਸਭ ਦੇ ਉੱਤੇ ਸਭ ਦੀ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਤੇ ਸਭ ਦੀ ਨਿਗਾ ਬੀਜੇਪੀ ਉਮੀਦਵਾਰ ਦੇ ਉੱਤੇ ਬਣੀ ਹੋਈ ਆ ਤਾਂ ਕੁਲ ਮਿਲਾ ਕੇ ਪੱਛਮੀ ਜਿਮਨੀ ਚੌਂ ਨੂੰ ਲੈ ਕੇ ਪੰਜਾਬ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਵਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਚੋਣ ਪ੍ਰਚਾਰ ਹੋਰ ਤੇਜ਼ੀ ਨਾਲ ਹੁੰਦਾ ਹੋਇਆ ਨਜ਼ਰ ਆਏਗਾ ਕਿਉਂਕਿ ਲੁਧਿਆਣਾ ਪੱਛਮੀ ਜਿਮਨੀ ਚੌਂ ਨੂੰ ਲੈ ਕੇ 2027 ਵਿਧਾਨ ਸਭਾ ਇਲੈਕਸ਼ਨਾਂ ਦੀ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ ਕਿ ਜਿਹੜਾ ਪਾਰਟੀ ਇਸ ਵਿਧਾਨ ਸਭਾ ਜਿਮਨੀ ਚੌਂ ਦਾ ਇਲੈਕਸ਼ਨ ਜਿੱਤੇਗੀ ਉਹ 2027 ਵਿਧਾਨ ਸਭਾ ਦੀ ਰਾਹ ਵੀ ਉਸ ਵਾਸਤੇ ਆਸਾਨ ਹੋ ਜਾਵੇਗੀ ਇਸ ਤਰ੍ਹਾਂ ਦੀਆਂ ਕਿਆਸਰਾਈਆਂ ਜੜੀਆਂ ਵਾ ਲਗਾਤਾਰ ਇਹ ਨਾ timelist ਚੋਣਾ ਨੂੰ ਲੈ ਕੇ ਲਗਾਈਆਂ ਜਾ ਰਹੀਆਂ ਤਾਂ ਹੁਣ ਸਭ ਦੀ ਨਿਗਾ ਜਿਹੜੀ ਆ ਪ੍ਰਚਾਰ ਦੇ ਉੱਤੇ ਬਣੀ ਹੋਈ ਆ ਤੇ 19 ਜੂਨ ਦੇਸ਼ ਭਰ ਦੇ ਵਿੱਚ ਹੋਣ ਵਾਲੇ ਉਪ ਚੋਣਾਂ ਨੂੰ ਲੈ ਕੇ ਤਰੀਕਾ ਦਾ ਐਲਾਨ ਹੋ ਚੁੱਕਾ ਜੇ ਗੱਲ ਕੀਤੀ ਜਾਵੇ ਪੰਜਾਬ ਦੀ ਤਾਂ ਪੰਜਾਬ ਦੀ ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ ਵੀ ਤਰੀਕਾ ਦਾ ਐਲਾਨ ਹੋ ਚੁੱਕਾ ਤਾਂ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਲਈ 19 ਜੂਨ ਨੂੰ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਵੋਟਾਂ ਦੀ ਕਾਊਂਟਿੰਗ ਹੋਏਗੀ ਤੇ ਜਿਸ ਤੋਂ ਬਾਅਦ ਨਤੀਜੇ ਘੋਸ਼ਿਤ ਕੀਤੇ ਜਾਣਗੇ ਬੇਸ਼ੱਕ ਤਰੀਕਾ ਦਾ ਐਲਾਨ ਹਜੇ ਹੁਣ ਹੋਇਆ ਵਾ ਪਰ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਪਹਿਲਾਂ ਹੀ ਕੋਸ਼ਿਸ਼ ਕਰ ਦਿੱਤੇ ਗਏ ਸੀਗੇ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਸਭ ਤੋਂ ਪਹਿਲਾਂ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕਰਦੇ ਹੋਏ ਆਪਣੇ ਮੈਂਬਰ ਪਾਰਲੀਮੈਂਟ ਰਾਜ ਸਭਾ ਸੰਜੀਵ ਅਰੋਣਾ ਨੂੰ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਉਮੀਦਵਾਰ ਬਣਾਇਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜਿਨ੍ਹਾਂ ਦੇ ਮੁਕਾਬਲੇ ਦੇ ਵਿੱਚ ਕਾਂਗਰਸ ਦੇ ਵੱਲੋਂ ਆਪਣੇ ਸਾਬਕਾ ਕੈਬਨਿਟ ਮੰਤਰੀ ਭਾਜਪਾ ਆਸ਼ੂ ਦੇ ਉੱਤੇ ਵਿਸ਼ਵਾਸ ਜਿਤਾਉਂਦੇ ਹੋਏ ਇੱਕ ਵਾਰ ਫਿਰ ਲੁਧਿਆਣਾ ਵੈਸਟ ਜਿਮਨੀ ਚੌਂ ਦੇ ਲਈ ਉਹਨਾਂ ਨੂੰ ਕਾਂਗਰਸ ਦਾ ਉਮੀਦਵਾਰ ਬਣਾਇਆ ਵਾ ਤੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਐਡਵੋਕੇਟ ਪ੍ਰੋਫਕਾਰ ਸਿੰਘ ਖੁੰਮਣ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਤਾਂ ਹੀ ਸਭ ਦੇ ਵਿਚਾਰ ਸਭ ਦੀ ਨਿਗਾਹ ਭਾਜਪਾ ਦੇ ਉੱਤੇ ਬਣੀ ਹੋਈ ਆ ਭਾਜਪਾ ਆਪਣਾ ਉਮੀਦਵਾਰ ਕਦੋਂ ਕੋਸ਼ਿਸ਼ ਕਰਦੀ ਆ ਕਿਉਂਕਿ ਹੁਣ ਜਿਮਨੀ ਚੌਂ ਦਾ ਜਿਹੜੀਆਂ ਵਾ ਤਰੀਕਾ ਦਾ ਵੀ ਐਲਾਨ ਹੋ ਚੁੱਕਾ ਤੇ ਬਹੁਤ ਜਲਦ ਬੀਜੇਪੀ ਵੀ ਆਪਣਾ ਉਮੀਦਵਾਰ ਕੋਸ਼ਿਸ਼ ਕਰਦੀ ਹੋਈ ਨਜ਼ਰ ਆਵੇਗੀ ਕਿਉਂਕਿ ਬੀਜੇਪੀ ਦੇ ਉੱਤੇ ਨਿਗਾ ਇਸ ਕਰਕੇ ਸਭ ਦੀ ਬਣੀ ਹੋਈ ਹੈ ਕਿਉਂਕਿ ਮੈਂਬਰ ਪਾਰਲੀਮੈਂਟ ਚੋਣਾਂ ਦੇ ਵਿੱਚ ਲੁਧਿਆਣਾ ਨੂੰ ਲੈ ਕੇ ਅਗਰ ਗੱਲ ਕੀਤੀ ਜਾਵੇ ਤਾਂ ਪੱਛਮੀ ਹਲਕੇ ਦੇ ਵਿੱਚ ਬੀਜੇਪੀ ਪਿਛਲੀ ਚੋਣਾਂ ਦੇ ਵਿੱਚ ਸਭ ਤੋਂ ਜ਼ਿਆਦਾ ਵੋਟਾਂ ਲੈ ਕੇ ਅੱਗੇ ਰਹੀ ਸੀ ਪਹਿਲੇ ਨੰਬਰ ਤੇ ਪਾਰਟੀ ਬਣੀ ਰਹੀ ਸੀ ਤੇ ਹੁਣ ਬੀਜੇਪੀ ਉਮੀਦਵਾਰ ਨੂੰ ਲੈ ਕੇ ਸਭ ਦੇ ਉੱਤੇ ਸਭ ਦੀ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਤੇ ਸਭ ਦੀ ਨਿਗਾ ਬੀਜੇਪੀ ਉਮੀਦਵਾਰ ਦੇ ਉੱਤੇ ਬਣੀ ਹੋਈ ਆ ਤਾਂ ਕੁਲ ਮਿਲਾ ਕੇ ਪਸ਼ਚਮੀ ਜਿਮਨੀ ਚੌਂ ਨੂੰ ਲੈ ਕੇ ਪੰਜਾਬ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਵਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਚੋਣ ਪ੍ਰਚਾਰ ਹੋਰ ਤੇਜ਼ੀ ਨਾਲ ਹੁੰਦਾ ਹੋਇਆ ਨਜ਼ਰ ਆਏਗਾ ਕਿਉਂਕਿ ਲੁਧਿਆਣਾ ਪਸ਼ਚਮੀ ਜਿਮਨੀ ਚੌਂ ਨੂੰ ਲੈ ਕੇ 2027 ਵਿਧਾਨ ਸਭਾ ਇਲੈਕਸ਼ਨਾਂ ਦੀ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ ਕਿ ਜਿਹੜਾ ਪਾਰਟੀ ਇਸ ਵਿਧਾਨ ਸਭਾ ਜਿਮਨੀ ਚੌਂ ਦਾ ਇਲੈਕਸ਼ਨ ਜਿੱਤੇਗੀ ਉਹ 2027 ਵਿਧਾਨ ਸਭਾ ਦੀ ਰਾਹ ਵੀ ਉਸ ਵਾਸਤੇ ਆਸਾਨ ਹੋ ਜਾਵੇਗੀ ਇਸ ਤਰ੍ਹਾਂ ਦੀਆਂ ਕਿਆਸਰਾਈਆਂ ਜਿਹੜੀਆਂ ਵਾ ਲਗਾਤਾਰ ਇਹ ਨਾ ਜਿਮਨੀ ਚੋਣਾਂ ਨੂੰ ਲੈ ਕੇ ਲਗਾਈਆਂ ਜਾ ਰਹੀਆਂ ਤਾਂ ਹੁਣ ਸਭ ਦੀ ਨਿਗਾਹ ਜਿਹੜੀ ਆ ਪ੍ਰਚਾਰ ਦੇ ਉੱਤੇ ਬਣੀ ਹੋਈ ਹੈ ਤੇ ਦੇਸ਼ ਭਰ ਦੇ ਵਿੱਚ ਹੋਣ ਵਾਲੇ ਉਪ ਚੋਣਾਂ ਨੂੰ ਲੈ ਕੇ ਤਰੀਕਾ ਦਾ ਐਲਾਨ ਹੋ ਚੁੱਕਾ ਹੈ ਜੇ ਗੱਲ ਕੀਤੀ ਜਾਵੇ ਪੰਜਾਬ ਦੀ ਤਾਂ ਪੰਜਾਬ ਦੀ ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ ਵੀ ਤਰੀਕਾ ਦਾ ਐਲਾਨ ਹੋ ਚੁੱਕਾ ਹੈ ਤਾਂ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਲਈ 19 ਜੂਨ ਨੂੰ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਵੋਟਾਂ ਦੀ ਕਾਊਂਟਿੰਗ ਹੋਏਗੀ ਤੇ ਜਿਸ ਤੋਂ ਬਾਅਦ ਨਤੀਜੇ ਘੋਸ਼ਿਤ ਕੀਤੇ ਜਾਣਗੇ ਬੇਸ਼ੱਕ ਤਰੀਕਾ ਦਾ ਐਲਾਨ ਹਜੇ ਹੁਣ ਹੋਇਆ ਵਾ ਪਰ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਪਹਿਲਾਂ ਹੀ ਕੋਸ਼ਿਸ਼ ਕਰ ਦਿੱਤੇ ਗਏ ਸੀਗੇ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਸਭ ਤੋਂ ਪਹਿਲਾਂ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕਰਦੇ ਹੋਏ ਆਪਣੇ ਮੈਂਬਰ ਪਾਰਲੀਮੈਂਟ ਰਾਜ ਸਭਾ ਸੰਜੀਵ ਅਰੋਣਾ ਨੂੰ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਉਮੀਦਵਾਰ ਬਣਾਇਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜਿਨ੍ਹਾਂ ਦੇ ਮੁਕਾਬਲੇ ਦੇ ਵਿੱਚ ਕਾਂਗਰਸ ਦੇ ਵੱਲੋਂ ਆਪਣੇ ਸਾਬਕਾ ਕੈਬਨਿਟ ਮੰਤਰੀ ਭਾਜਪਾ ਸ਼ਨੂ ਦੇ ਉੱਤੇ ਵਿਸ਼ਵਾਸ ਜਿਤਾਉਂਦੇ ਹੋਏ ਇੱਕ ਵਾਰ ਫਿਰ ਲੁਧਿਆਣਾ ਵੈਸਟ ਜਿਮਨੀ ਚੌਂ ਦੇ ਲਈ ਉਹਨਾਂ ਨੂੰ ਕਾਂਗਰਸ ਦਾ ਉਮੀਦਵਾਰ ਬਣਾਇਆ ਵਾ ਤੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸ਼੍ਰੋਮਣੀ ਕਾਲੀ ਦਲ ਵੱਲੋਂ ਵੀ ਐਡਵੋਕੇਟ ਪ੍ਰੋਫਕਾਰ ਸਿੰਘ ਖੁੰਮਣ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਤਾਂ ਇਹ ਸਭ ਦੇ ਵਿਚਕਾਰ ਸਭ ਦੀ ਨਿਗਾਹ ਭਾਜਪਾ ਦੇ ਉੱਤੇ ਬਣੀ ਹੋਈ ਆ ਭਾਜਪਾ ਆਪਣਾ ਉਮੀਦਵਾਰ ਕਦੋਂ ਕੋਸ਼ਿਸ਼ ਕਰਦੀ ਆ ਕਿਉਂਕਿ ਹੁਣ ਜਿਮਨੀ ਚੌਂ ਦਾ ਦੇ ਜਿਹੜੀਆਂ ਵਾ ਤਰੀਕਾ ਦਾ ਵੀ ਐਲਾਨ ਹੋ ਚੁੱਕਾ ਤੇ ਬਹੁਤ ਜਲਦ ਬੀਜੇਪੀ ਵੀ ਆਪਣਾ ਉਮੀਦਵਾਰ ਘੋਸ਼ਿਤ ਕਰਦੀ ਹੋਈ ਨਜ਼ਰ ਆਵੇਗੀ ਕਿਉਂਕਿ ਬੀਜੇਪੀ ਦੇ ਉੱਤੇ ਨਿਗਾ ਇਸ ਕਰਕੇ ਸਭ ਦੀ ਬਣੀ ਹੋਈ ਹੈ ਕਿਉਂਕਿ ਮੈਂਬਰ ਪਾਰਲੀਮੈਂਟ ਚੋਣਾਂ ਦੇ ਵਿੱਚ ਲੁਧਿਆਣਾ ਨੂੰ ਲੈ ਕੇ ਅਗਰ ਗੱਲ ਕੀਤੀ ਜਾਵੇ ਤਾਂ ਪੱਛਮੀ ਹਲਕੇ ਦੇ ਵਿੱਚ ਬੀਜੇਪੀ ਪਿਛਲੀ ਚੋਣਾਂ ਦੇ ਵਿੱਚ ਸਭ ਤੋਂ ਜ਼ਿਆਦਾ ਵੋਟਾਂ ਲੈ ਕੇ ਅੱਗੇ ਰਹੀ ਸੀ ਪਹਿਲੇ ਨੰਬਰ ਤੇ ਪਾਰਟੀ ਬਣੀ ਰਹੀ ਸੀ ਤੇ ਹੁਣ ਬੀਜੇਪੀ ਉਮੀਦਵਾਰ ਨੂੰ ਲੈ ਕੇ ਸਭ ਦੇ ਉੱਤੇ ਸਭ ਦੀ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਤੇ ਸਭ ਦੀ ਨਿਗਾ ਬੀਜੇਪੀ ਉਮੀਦਵਾਰ ਦੇ ਉੱਤੇ ਬਣੀ ਹੋਈ ਹੈ ਤਾਂ ਕੁਲ ਮਿਲਾ ਕੇ ਪੱਛਮੀ ਜਿਮਨੀ ਚੌਂ ਨੂੰ ਲੈ ਕੇ ਪੰਜਾਬ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਵਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਚੋਣ ਪ੍ਰਚਾਰ ਹੋਰ ਤੇਜ਼ੀ ਨਾਲ ਹੁੰਦਾ ਹੋਇਆ ਨਜ਼ਰ ਆਏਗਾ ਕਿਉਂਕਿ ਲੁਧਿਆਣਾ ਪੱਛਮੀ ਜਿਮਨੀ ਚੌਂ ਨੂੰ ਲੈ ਕੇ 2027 ਵਿਧਾਨ ਸਭਾ ਇਲੈਕਸ਼ਨਾਂ ਦੀ ਜਿਹੜੀ ਆ ਗੱਲ ਕੀਤੀ ਜਾ ਰਹੀ ਹੈ ਕਿ ਜਿਹੜਾ ਪਾਰਟੀ ਇਸ ਵਿਧਾਨ ਸਭਾ ਜਿਮਨੀ ਚੌਂ ਦਾ ਇਲੈਕਸ਼ਨ ਜਿੱਤੇਗੀ ਉਹ 2027 ਵਿਧਾਨ ਸਭਾ ਦੀ ਰਾਹ ਵੀ ਉਸ ਵਾਸਤੇ ਆਸਾਨ ਹੋ ਜਾਵੇਗੀ ਇਸ ਤਰ੍ਹਾਂ ਦੀਆਂ ਕਿਆਸਰਾਈਆਂ ਜੜੀਆਂ ਵਾ ਲਗਾਤਾਰ ਇਹ ਨਾ 딤ੜੀ ਚੋਣਾ ਨੂੰ ਲੈ ਕੇ ਲਗਾਈਆਂ ਜਾ ਰਹੀਆਂ ਤਾਂ ਹੁਣ ਸਭ ਦੀ ਨਿਗਾ ਜਿਹੜੀ ਆ ਪ੍ਰਚਾਰ ਦੇ ਉੱਤੇ ਬਣੀ ਹੋਈ ਆ ਤੇ 19 ਜੂਨ ਨੂੰ ਵੋਟਾਂ ਜਦੋਂ ਪੈਣਗੀਆਂ ਤੇ 23 ਜੂਨ ਨੂੰ ਜਦੋਂ ਨਤੀਜੇ ਆਣਗੇ ਸਭ ਦੀ ਨਿਗਾ ਉਸਤੇ ਉੱਤੇ ਰਹੇਗੀ ਕਿ ਲੁਧਿਆਣਾ ਪੱਛਮੀ ਦੇ ਲੋਕ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਆਪਣਾ ਫਤਵਾ ਦਿੰਦੇ ਨੇ ਤੇ ਕਿਸ ਨੂੰ ਐਮਐਲਏ ਬਣਾ ਕੇ ਵਿਧਾਨ ਸਭਾ ਭੇਜਦੇ ਨੇ ਤਾਂ ਇਸ ਸਮੇਂ ਦੇ ਨੂੰ ਵਾਲੇ ਉਪ ਚੋਣਾਂ ਨੂੰ ਲੈ ਕੇ ਤਰੀਕਾ ਦਾ ਐਲਾਨ ਹੋ ਚੁੱਕਾ ਹੈ ਜੇ ਗੱਲ ਕੀਤੀ ਜਾਵੇ ਪੰਜਾਬ ਦੀ ਤਾਂ ਪੰਜਾਬ ਦੀ ਲੁਧਿਆਣਾ ਪਛਮੀ ਜਿਮਨੀ ਚੌਂ ਨੂੰ ਲੈ ਕੇ ਵੀ ਤਰੀਕਾ ਦਾ ਐਲਾਨ ਹੋ ਚੁੱਕਾ ਹੈ ਤਾਂ ਲੁਧਿਆਣਾ ਪਛਮੀ ਜਿਮਨੀ ਚੌਂ ਦੇ ਲਈ 19 ਜੂਨ ਨੂੰ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਵੋਟਾਂ ਦੀ ਕਾਊਂਟਿੰਗ ਹੋਏਗੀ ਤੇ ਜਿਸ ਤੋਂ ਬਾਅਦ ਨਤੀਜੇ ਘੋਸ਼ਿਤ ਕੀਤੇ ਜਾਣਗੇ ਬੇਸ਼ੱਕ ਤਰੀਕਾ ਦਾ ਐਲਾਨ ਹਜੇ ਹੁਣ ਹੋਇਆ ਵਾ ਪਰ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਪਹਿਲਾਂ ਹੀ ਕੋਸ਼ਿਸ਼ ਕਰ ਦਿੱਤੇ ਗਏ ਸੀਗੇ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਸਭ ਤੋਂ ਪਹਿਲਾਂ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕਰਦੇ ਹੋਏ ਆਪਣੇ ਮੈਂਬਰ ਪਾਰਲੀਮੈਂਟ ਰਾਜ ਸਭਾ ਸੰਜੀਵ ਅਰੋਣਾ ਨੂੰ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਉਮੀਦਵਾਰ ਬਣਾਇਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜਿਨ੍ਹਾਂ ਦੇ ਮੁਕਾਬਲੇ ਦੇ ਵਿੱਚ ਕਾਂਗਰਸ ਦੇ ਵੱਲੋਂ ਆਪਣੇ ਸਾਬਕਾ ਕੈਬਨਿਟ ਮੰਤਰੀ ਭਾਜਪਾ ਉਸਨ ਆਸ਼ੂ ਦੇ ਉੱਤੇ ਵਿਸ਼ਵਾਸ ਜਿਤਾਉਂਦੇ ਹੋਏ ਇੱਕ ਵਾਰ ਫਿਰ ਲੁਧਿਆਣਾ ਵੈਸਟ ਜਿਮਨੀ ਚੌਂ ਦੇ ਲਈ ਉਹਨਾਂ ਨੂੰ ਕਾਂਗਰਸ ਦਾ ਉਮੀਦਵਾਰ ਬਣਾਇਆ ਵਾ ਤੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸ਼੍ਰੋਮਣੀ ਕਾਲੀ ਦਲ ਵੱਲੋਂ ਵੀ ਐਡਵੋਕੇਟ ਪ੍ਰੋਫਕਾਰ ਸਿੰਘ ਖੁੰਮਣ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਤਾਂ ਹੀ ਸਭ ਦੇ ਵਿਚਕਾਰ ਸਭ ਦੀ ਨਿਗਾ ਬੀਜੇਪੀ ਦੇ ਉੱਤੇ ਬਣੀ ਹੋਈ ਆ ਬੀਜੇਪੀ ਆਪਣਾ ਉਮੀਦਵਾਰ ਕਦੋਂ ਕੋਸ਼ਿਸ਼ ਕਰਦੀ ਆ ਕਿਉਂਕਿ ਹੁਣ ਜਿਮਨੀ ਚੌਂ ਦਾ ਦੇ ਜਿਹੜੀਆਂ ਵਾ ਤਰੀਕਾ ਦਾ ਵੀ ਐਲਾਨ ਹੋ ਚੁੱਕਾ ਤੇ ਬਹੁਤ ਜਲਦ ਬੀਜੇਪੀ ਵੀ ਆਪਣਾ ਉਮੀਦਵਾਰ ਘੋਸ਼ਿਤ ਕਰਦੀ ਹੋਈ ਨਜ਼ਰ ਆਵੇਗੀ ਕਿਉਂਕਿ ਬੀਜੇਪੀ ਦੇ ਉੱਤੇ ਨਿਗਾ ਇਸ ਕਰਕੇ ਸਭ ਦੀ ਬਣੀ ਹੋਈ ਹੈ ਕਿਉਂਕਿ ਮੈਂਬਰ ਪਾਰਲੀਮੈਂਟ ਚੋਣਾਂ ਦੇ ਵਿੱਚ ਲੁਧਿਆਣਾ ਨੂੰ ਲੈ ਕੇ ਅਗਰ ਗੱਲ ਕੀਤੀ ਜਾਵੇ ਤਾਂ ਪੱਛਮੀ ਹਲਕੇ ਦੇ ਵਿੱਚ ਬੀਜੇਪੀ ਪਿਛਲੀ ਚੋਣਾਂ ਦੇ ਵਿੱਚ ਸਭ ਤੋਂ ਜ਼ਿਆਦਾ ਵੋਟਾਂ ਲੈ ਕੇ ਅੱਗੇ ਰਹੀ ਸੀ ਪਹਿਲੇ ਨੰਬਰ ਤੇ ਪਾਰਟੀ ਬਣੀ ਰਹੀ ਸੀ ਤੇ ਹੁਣ ਬੀਜੇਪੀ ਉਮੀਦਵਾਰ ਨੂੰ ਲੈ ਕੇ ਸਭ ਦੇ ਉੱਤੇ ਸਭ ਦੀ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਤੇ ਸਭ ਦੀ ਨਿਗਾ ਬੀਜੇਪੀ ਉਮੀਦਵਾਰ ਦੇ ਉੱਤੇ ਬਣੀ ਹੋਈ ਹੈ ਤਾਂ ਕੁਲ ਮਿਲਾ ਕੇ ਪਛਮੀ ਜਿਮਨੀ ਚੌਂ ਨੂੰ ਲੈ ਕੇ ਪੰਜਾਬ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਵਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਚੋਣ ਪ੍ਰਚਾਰ ਹੋਰ ਤੇਜ਼ੀ ਨਾਲ ਹੁੰਦਾ ਹੋਇਆ ਨਜ਼ਰ ਆਏਗਾ ਕਿਉਂਕਿ ਲੁਧਿਆਣਾ ਪਛਮੀ ਜਿਮਨੀ ਚੌਂ ਨੂੰ ਲੈ ਕੇ 2027 ਵਿਧਾਨ ਸਭਾ ਇਲੈਕਸ਼ਨਾਂ ਦੀ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ ਕਿ ਜਿਹੜਾ ਪਾਰਟੀ ਇਸ ਵਿਧਾਨ ਸਭਾ ਜਿਮਨੀ ਚੌਂ ਦਾ ਇਲੈਕਸ਼ਨ ਜਿੱਤੇਗੀ ਉਹ 2027 ਵਿਧਾਨ ਸਭਾ ਦੀ ਰਾਹ ਵੀ ਉਸ ਵਾਸਤੇ ਆਸਾਨ ਹੋ ਜਾਵੇਗੀ ਇਸ ਤਰ੍ਹਾਂ ਦੀਆਂ ਕਿਆਸਰਾਈਆਂ ਜੜੀਆਂ ਵਾ ਲਗਾਤਾਰ ਇਹ ਨਾ timelist ਚੌਣਾ ਨੂੰ ਲੈ ਕੇ ਲਗਾਈਆਂ ਜਾ ਰਹੀਆਂ ਤਾਂ ਹੁਣ ਸਭ ਦੀ ਨਿਗਾ ਜਿਹੜੀ ਆ ਪ੍ਰਚਾਰ ਦੇ ਉੱਤੇ ਬਣੀ ਹੋਈ ਆ ਤੇ 19 ਜੂਨ ਨੂੰ ਵੋਟਾਂ ਜਦੋਂ ਪੈਣਗੀਆਂ ਤੇ 23 ਜੂਨ ਨੂੰ ਜਦੋਂ ਨਤੀਜੇ ਆਣਗੇ ਸਭ ਦੀ ਨਿਗਾ ਉਸ ਤੇ ਉੱਤੇ ਰਹੇਗੀ ਕਿ ਲੁਧਿਆਣਾ ਪੱਛਮੀ ਦੇ ਲੋਕ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਆਪਣਾ ਫਤਵਾ ਦਿੰਦੇ ਨੇ ਤੇ ਕਿਸ ਨੂੰ ਐਮਐਲਏ ਬਣਾ ਕੇ ਵਿਧਾਨ ਸਭਾ ਭੇਜਦੇ ਨੇ ਤਾਂ ਇਸ ਸਮੇਂ ਦੀ ਵੱਡੀ ਖਬਰ ਨਿਕਲ ਕੇ ਇਹ ਹੀ ਆ ਰਹੀ ਆ ਕਿ ਲੁਧਿਆਣਾ ਪੱਛਮੀ ਜਿਮਨੀ ਚੌਣ ਨੂੰ ਲੈ ਕੇ ਤਰੀਕਾ ਦਾ ਐਲਾਨ ਹੋ ਚੁੱਕਾ ਹੈ ਤੇ 19 ਜੂਨ ਦੇਸ਼ ਪਾਰ ਦੇ ਵਿੱਚ ਹੋਣ ਵਾਲੇ ਉਪ ਚੋਣਾਂ ਨੂੰ ਲੈ ਕੇ ਤਰੀਕਾ ਦਾ ਐਲਾਨ ਹੋ ਚੁੱਕਾ ਹੈ ਜੇ ਗੱਲ ਕੀਤੀ ਜਾਵੇ ਪੰਜਾਬ ਦੀ ਦਾ ਪੰਜਾਬ ਦੀ ਲੁਧਿਆਣਾ ਪੱਛਮੀ ਜਿਮਨੀ ਚੌਂ ਨੂੰ ਲੈ ਕੇ ਵੀ ਤਰੀਕਾ ਦਾ ਐਲਾਨ ਹੋ ਚੁੱਕਾ ਹੈ ਤਾਂ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ 19 ਜੂਨ ਨੂੰ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਵੋਟਾਂ ਦੀ ਕਾਊਂਟਿੰਗ ਹੋਏਗੀ ਤੇ ਜਿਸ ਤੋਂ ਬਾਅਦ ਨਤੀਜੇ ਘੋਸ਼ਿਤ ਕੀਤੇ ਜਾਣਗੇ ਬੇਸ਼ੱਕ ਤਰੀਕਾ ਦਾ ਐਲਾਨ ਹਜੇ ਹੁਣ ਹੋਇਆ ਵਾ ਪਰ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਪਹਿਲਾਂ ਹੀ ਕੋਸ਼ਿਸ਼ ਕਰ ਦਿੱਤੇ ਗਏ ਸੀਗੇ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਸਭ ਤੋਂ ਪਹਿਲਾਂ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕਰਦੇ ਹੋਏ ਆਪਣੇ ਮੈਂਬਰ ਪਾਰਲੀਮੈਂਟ ਰਾਜ ਸਭਾ ਸੰਜੀਵ ਅਰੋਣਾ ਨੂੰ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਉਮੀਦਵਾਰ ਬਣਾਇਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜਿਨ੍ਹਾਂ ਦੇ ਮੁਕਾਬਲੇ ਦੇ ਵਿੱਚ ਕਾਂਗਰਸ ਦੇ ਵੱਲੋਂ ਆਪਣੇ ਸਾਬਕਾ ਕੈਬਨਿਟ ਮੰਤਰੀ ਭਾਜਪਾ ਉਸਨ ਆਸ਼ੂ ਦੇ ਉੱਤੇ ਵਿਸ਼ਵਾਸ ਜਿਤਾਉਂਦੇ ਹੋਏ ਇੱਕ ਵਾਰ ਫਿਰ ਲੁਧਿਆਣਾ ਵੈਸਟ ਜਿਮਨੀ ਚੌਂ ਦੇ ਲਈ ਉਹਨਾਂ ਨੂੰ ਕਾਂਗਰਸ ਦਾ ਉਮੀਦਵਾਰ ਬਣਾਇਆ ਵਾ ਤੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸ਼੍ਰੋਮਣੀ ਕਾਲੀ ਦਲ ਵੱਲੋਂ ਵੀ ਐਡਵੋਕੇਟ ਪ੍ਰੋਫਕਾਰ ਸਿੰਘ ਖੁੰਮਣ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਤਾਂ ਇਹ ਸਭ ਦੇ ਵਿਚਕਾਰ ਸਭ ਦੀ ਨਿਗਾਹ ਭਾਜਪਾ ਦੇ ਉੱਤੇ ਬਣੀ ਹੋਈ ਆ ਭਾਜਪਾ ਆਪਣਾ ਉਮੀਦਵਾਰ ਕਦੋਂ ਕੋਸ਼ਿਸ਼ ਕਰਦੀ ਆ ਕਿਉਂਕਿ ਹੁਣ ਜਿਮਨੀ ਚੌਂਾ ਦੇ ਜਿਹੜੀਆਂ ਵਾ ਤਰੀਕਾ ਦਾ ਵੀ ਐਲਾਨ ਹੋ ਚੁੱਕਾ ਤੇ ਬਹੁਤ ਜਲਦ ਬੀਜੇਪੀ ਵੀ ਆਪਣਾ ਉਮੀਦਵਾਰ ਕੋਸ਼ਿਸ਼ ਕਰਦੀ ਹੋਈ ਨਜ਼ਰ ਆਵੇਗੀ ਕਿਉਂਕਿ ਬੀਜੇਪੀ ਦੇ ਉੱਤੇ ਨਿਗਾ ਇਸ ਕਰਕੇ ਸਭ ਦੀ ਬਣੀ ਹੋਈ ਹੈ ਕਿਉਂਕਿ ਮੈਂਬਰ ਪਾਰਲੀਮੈਂਟ ਚੋਣਾਂ ਦੇ ਵਿੱਚ ਲੁਧਿਆਣਾ ਨੂੰ ਲੈ ਕੇ ਅਗਰ ਗੱਲ ਕੀਤੀ ਜਾਵੇ ਤਾਂ ਪੱਛਮੀ ਹਲਕੇ ਦੇ ਵਿੱਚ ਬੀਜੇਪੀ ਪਿਛਲੀ ਚੋਣਾਂ ਦੇ ਵਿੱਚ ਸਭ ਤੋਂ ਜ਼ਿਆਦਾ ਵੋਟਾਂ ਲੈ ਕੇ ਅੱਗੇ ਰਹੀ ਸੀ ਪਹਿਲੇ ਨੰਬਰ ਤੇ ਪਾਰਟੀ ਬਣੀ ਰਹੀ ਸੀ ਤੇ ਹੁਣ ਬੀਜੇਪੀ ਉਮੀਦਵਾਰ ਨੂੰ ਲੈ ਕੇ ਸਭ ਦੇ ਉੱਤੇ ਸਭ ਦੀ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਤੇ ਸਭ ਦੀ ਨਿਗਾ ਬੀਜੇਪੀ ਉਮੀਦਵਾਰ ਦੇ ਉੱਤੇ ਬਣੀ ਹੋਈ ਹੈ ਤਾਂ ਕੁਲ ਮਿਲਾ ਕੇ ਪਛਮੀ ਜਿਮਨੀ ਚੌਂ ਨੂੰ ਲੈ ਕੇ ਪੰਜਾਬ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਵਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਚੋਣ ਪ੍ਰਚਾਰ ਹੋਰ ਤੇਜ਼ੀ ਨਾਲ ਹੁੰਦਾ ਹੋਇਆ ਨਜ਼ਰ ਆਏਗਾ ਕਿਉਂਕਿ ਲੁਧਿਆਣਾ ਪਛਮੀ ਜਿਮਨੀ ਚੌਂ ਨੂੰ ਲੈ ਕੇ 2027 ਵਿਧਾਨ ਸਭਾ ਇਲੈਕਸ਼ਨਾਂ ਦੀ ਜਿਹੜੀ ਆ ਗੱਲ ਕੀਤੀ ਜਾ ਰਹੀ ਹੈ ਕਿ ਜਿਹੜਾ ਪਾਰਟੀ ਇਸ ਵਿਧਾਨ ਸਭਾ ਜਿਮਨੀ ਚੌਂ ਦਾ ਇਲੈਕਸ਼ਨ ਜਿੱਤੇਗੀ ਉਹ 2027 ਵਿਧਾਨ ਸਭਾ ਦੀ ਰਾਹ ਵੀ ਉਸ ਵਾਸਤੇ ਦੇਸ਼ ਭਰ ਦੇ ਵਿੱਚ ਹੋਣ ਵਾਲੇ ਉਪ ਚੋਣਾਂ ਨੂੰ ਲੈ ਕੇ ਤਰੀਕਾ ਦਾ ਐਲਾਨ ਹੋ ਚੁੱਕਾ ਹੈ ਜੇ ਗੱਲ ਕੀਤੀ ਜਾਵੇ ਪੰਜਾਬ ਦੀ ਦਾ ਪੰਜਾਬ ਦੀ ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ ਵੀ ਤਰੀਕਾ ਦਾ ਐਲਾਨ ਹੋ ਚੁੱਕਾ ਹੈ ਤਾਂ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਲਈ 19 ਜੂਨ ਨੂੰ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਵੋਟਾਂ ਦੀ ਕਾਊਂਟਿੰਗ ਹੋਏਗੀ ਤੇ ਜਿਸ ਤੋਂ ਬਾਅਦ ਨਤੀਜੇ ਘੋਸ਼ਿਤ ਕੀਤੇ ਜਾਣਗੇ ਬੇਸ਼ੱਕ ਤਰੀਕਾ ਦਾ ਐਲਾਨ ਹਜੇ ਹੁਣ ਹੋਇਆ ਵੈ ਪਰ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਪਹਿਲਾਂ ਹੀ ਕੋਸ਼ਿਸ਼ ਕਰ ਦਿੱਤੇ ਗਏ ਸੀਗੇ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਸਭ ਤੋਂ ਪਹਿਲਾਂ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕਰਦੇ ਹੋਏ ਆਪਣੇ ਮੈਂਬਰ ਪਾਰਲੀਮੈਂਟ ਰਾਜ ਸਭਾ ਸੰਜੀਵ ਅਰੋਣਾ ਨੂੰ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਉਮੀਦਵਾਰ ਬਣਾਇਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜਿਨ੍ਹਾਂ ਦੇ ਮੁਕਾਬਲੇ ਦੇ ਵਿੱਚ ਕਾਂਗਰਸ ਦੇ ਵੱਲੋਂ ਆਪਣੇ ਸਾਬਕਾ ਕੈਬਨਿਟ ਮੰਤਰੀ ਭਾਜਪਾ ਸ਼ਾਸ਼ੂ ਦੇ ਉੱਤੇ ਵਿਸ਼ਵਾਸ ਜਿਤਾਉਂਦੇ ਹੋਏ ਇੱਕ ਵਾਰ ਫਿਰ ਲੁਧਿਆਣਾ ਵੈਸਟ ਜਿਮਨੀ ਚੌਂ ਦੇ ਲਈ ਉਹਨਾਂ ਨੂੰ ਕਾਂਗਰਸ ਦਾ ਉਮੀਦਵਾਰ ਬਣਾਇਆ ਵਾ ਤੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਐਡਵੋਕੇਟ ਪ੍ਰੋਫਕਾਰ ਸਿੰਘ ਖੁੰਮਣ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਤਾਂ ਹੀ ਸਭ ਦੇ ਵਿਚਕਾਰ ਸਭ ਦੀ ਨਿਗਾ ਬੀਜੇਪੀ ਦੇ ਉੱਤੇ ਬਣੀ ਹੋਈ ਆ ਬੀਜੇਪੀ ਆਪਣਾ ਉਮੀਦਵਾਰ ਕਦੋਂ ਕੋਸ਼ਿਸ਼ ਕਰਦੀ ਆ ਕਿਉਂਕਿ ਹੁਣ ਜਿਮਨੀ ਚੌਂ ਦਾ ਦੇ ਜਿਹੜੀਆਂ ਵਾ ਤਰੀਕਾ ਦਾ ਆ ਵੀ ਐਲਾਨ ਹੋ ਚੁੱਕਾ ਤੇ ਬਹੁਤ ਜਲਦ ਬੀਜੇਪੀ ਵੀ ਆਪਣਾ ਉਮੀਦਵਾਰ ਘੋਸ਼ਿਤ ਕਰਦੀ ਹੋਈ ਨਜ਼ਰ ਆਵੇਗੀ ਕਿਉਂਕਿ ਬੀਜੇਪੀ ਦੇ ਉੱਤੇ ਨਿਗਾ ਇਸ ਕਰਕੇ ਸਭ ਦੀ ਬਣੀ ਹੋਈ ਹੈ ਕਿਉਂਕਿ ਮੈਂਬਰ ਪਾਰਲੀਮੈਂਟ ਚੋਣਾਂ ਦੇ ਵਿੱਚ ਲੁਧਿਆਣਾ ਨੂੰ ਲੈ ਕੇ ਅਗਰ ਗੱਲ ਕੀਤੀ ਜਾਵੇ ਤਾਂ ਪੱਛਮੀ ਹਲਕੇ ਦੇ ਵਿੱਚ ਬੀਜੇਪੀ ਪਿਛਲੀ ਚੋਣਾਂ ਦੇ ਵਿੱਚ ਸਭ ਤੋਂ ਜ਼ਿਆਦਾ ਵੋਟਾਂ ਲੈ ਕੇ ਅੱਗੇ ਰਹੀ ਸੀ ਪਹਿਲੇ ਨੰਬਰ ਤੇ ਪਾਰਟੀ ਬਣੀ ਰਹੀ ਸੀ ਤੇ ਹੁਣ ਬੀਜੇਪੀ ਉਮੀਦਵਾਰ ਨੂੰ ਲੈ ਕੇ ਸਭ ਦੇ ਉੱਤੇ ਸਭ ਦੀ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਤੇ ਸਭ ਦੀ ਨਿਗਾ ਬੀਜੇਪੀ ਉਮੀਦਵਾਰ ਦੇ ਉੱਤੇ ਬਣੀ ਹੋਈ ਆ ਤਾਂ ਕੁਲ ਮਿਲਾ ਪਸ਼ਚਮੀ ਜਿਮਨੀ ਚੌਂ ਨੂੰ ਲੈ ਕੇ ਪੰਜਾਬ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਵਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਚੋਣ ਪ੍ਰਚਾਰ ਹੋਰ ਤੇਜ਼ੀ ਨਾਲ ਹੁੰਦਾ ਹੋਇਆ ਨਜ਼ਰ ਆਏਗਾ ਕਿਉਂਕਿ ਲੁਧਿਆਣਾ ਪਸ਼ਚਮੀ ਜਿਮਨੀ ਚੌਂ ਨੂੰ ਲੈ ਕੇ 2027 ਵਿਧਾਨ ਸਭਾ ਇਲੈਕਸ਼ਨਾਂ ਦੀ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ ਕਿ ਜਿਹੜਾ ਪਾਰਟੀ ਇਸ ਵਿਧਾਨ ਸਭਾ ਜਿਮਨੀ ਚੌਂ ਦਾ ਇਲੈਕਸ਼ਨ ਜਿੱਤੇਗੀ ਉਹ 2027 ਵਿਧਾਨ ਸਭਾ ਦੀ ਰਾਹ ਵੀ ਉਸ ਵਾਸਤੇ ਆਸਾਨ ਹੋ ਜਾਵੇਗੀ ਇਸ ਤਰ੍ਹਾਂ ਦੀਆਂ ਕਿਆਸਰਾਈਆਂ ਜੜੀਆਂ ਵਾ ਲਗਾਤਾਰ ਐਨਾ 딤ਣੀ ਚੋਣਾ ਨੂੰ ਲੈ ਕੇ ਲਗਾਈਆਂ ਜਾ ਰਹੀਆਂ ਤਾਂ ਹੁਣ ਸਭ ਦੀ ਨਿਗਾ ਜਿਹੜੀ ਆ ਪ੍ਰਚਾਰ ਦੇ ਉੱਤੇ ਬਣੀ ਹੋਈ ਆ ਤੇ 19 ਜੂਨ ਨੂੰ ਵੋਟਾਂ ਜਦੋਂ ਪੈਣਗੀਆਂ ਤੇ 23 ਜੂਨ ਨੂੰ ਦੇਸ਼ ਭਰ ਦੇ ਵਿੱਚ ਹੋਣ ਵਾਲੇ ਉਪ ਚੋਣਾਂ ਨੂੰ ਲੈ ਕੇ ਤਰੀਕਾ ਦਾ ਐਲਾਨ ਹੋ ਚੁੱਕਾ ਜੇ ਗੱਲ ਕੀਤੀ ਜਾਵੇ ਪੰਜਾਬ ਦੀ ਤਾਂ ਪੰਜਾਬ ਦੀ ਲੁਧਿਆਣਾ ਪੱਛਮੀ ਜਿਮਣੀ ਚੋਣ ਨੂੰ ਲੈ ਕੇ ਵੀ ਤਰੀਕਾ ਦਾ ਐਲਾਨ ਹੋ ਚੁੱਕਾ ਤਾਂ ਲੁਧਿਆਣਾ ਪੱਛਮੀ ਜਿਮਣੀ ਚੋਣ ਦੇ ਲਈ 19 ਜੂਨ ਨੂੰ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਵੋਟਾਂ ਦੀ ਕਾਊਂਟਿੰਗ ਹੋਏਗੀ ਤੇ ਜਿਸ ਤੋਂ ਬਾਅਦ ਨਤੀਜੇ ਕੋਸ਼ਿਸ਼ ਕਿਤੇ ਜਾਣਗੇ ਬੇਸ਼ੱਕ ਤਰੀਕਾ ਦਾ ਐਲਾਨ ਹਜੇ ਹੁਣ ਹੋਇਆ ਵਾ ਪਰ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਪਹਿਲਾਂ ਹੀ ਕੋਸ਼ਿਸ਼ ਕਰ ਦਿੱਤੇ ਗਏ ਸੀਗੇ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਸਭ ਤੋਂ ਪਹਿਲਾਂ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕਰਦੇ ਹੋਏ ਆਪਣੇ ਮੈਂਬਰ ਪਾਰਲੀਮੈਂਟ ਰਾਜ ਸਭਾ ਸੰਜੀਵ ਅਰੋਣਾ ਨੂੰ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਉਮੀਦਵਾਰ ਬਣਾਇਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜਿਨ੍ਹਾਂ ਦੇ ਮੁਕਾਬਲੇ ਦੇ ਵਿੱਚ ਕਾਂਗਰਸ ਦੇ ਵੱਲੋਂ ਆਪਣੇ ਸਾਬਕਾ ਕੈਬਨਿਟ ਮੰਤਰੀ ਭਾਜਪਾਸ਼ਾ ਆਸ਼ੂ ਦੇ ਉੱਤੇ ਵਿਸ਼ਵਾਸ ਜਿਤਾਉਂਦੇ ਹੋਏ ਇੱਕ ਵਾਰ ਫਿਰ ਲੁਧਿਆਣਾ ਵੈਸਟ ਜਿਮਨੀ ਚੌਂ ਦੇ ਲਈ ਉਹਨਾਂ ਨੂੰ ਕਾਂਗਰਸ ਦਾ ਉਮੀਦਵਾਰ ਬਣਾਇਆ ਵਾ ਤੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਐਡਵੋਕੇਟ ਪ੍ਰੋਫਕਾਰ ਸਿੰਘ ਘੁੰਮਣ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਤਾਂ ਹੀ ਸਭ ਦੇ ਵਿਚਾਰ ਸਭ ਦੀ ਨਿਗਾਹ ਭਾਜਪੀ ਦੇ ਉੱਤੇ ਬਣੀ ਹੋਈ ਆ ਭਾਜਪੀ ਆਪਣਾ ਉਮੀਦਵਾਰ ਕਦੋਂ ਕੋਸ਼ਿਸ਼ ਕਰਦੀ ਆ ਕਿਉਂਕਿ ਹੁਣ ਜਿਮਣੀ ਚੋਣਾਂ ਦੇ ਜੜੀਆਂ ਵਾ ਤਰੀਕਾ ਦਾ ਵੀ ਐਲਾਨ ਹੋ ਚੁੱਕਾ ਤੇ ਬਹੁਤ ਜਲਦ ਬੀਜੇਪੀ ਵੀ ਆਪਣਾ ਉਮੀਦਵਾਰ ਕੋਸ਼ਿਸ਼ ਕਰਦੀ ਹੋਈ ਨਜ਼ਰ ਆਵੇਗੀ ਕਿਉਂਕਿ ਬੀਜੇਪੀ ਦੇ ਉੱਤੇ ਨਿਗਾ ਇਸ ਕਰਕੇ ਸਭ ਦੀ ਬਣੀ ਹੋਈ ਹੈ ਕਿਉਂਕਿ ਮੈਂਬਰ ਪਾਰਲੀਮੈਂਟ ਚੋਣਾਂ ਦੇ ਵਿੱਚ ਲੁਧਿਆਣਾ ਨੂੰ ਲੈ ਕੇ ਅਗਰ ਗੱਲ ਕੀਤੀ ਜਾਵੇ ਤਾਂ ਪੱਛਮੀ ਹਲਕੇ ਦੇ ਵਿੱਚ ਬੀਜੇਪੀ ਪਿਛਲੀ ਚੋਣਾਂ ਦੇ ਵਿੱਚ ਸਭ ਤੋਂ ਜ਼ਿਆਦਾ ਵੋਟਾਂ ਲੈ ਕੇ ਅੱਗੇ ਰਹੀ ਸੀ ਪਹਿਲੇ ਨੰਬਰ ਤੇ ਪਾਰਟੀ ਬਣੀ ਰਹੀ ਸੀ ਤੇ ਹੁਣ ਬੀਜੇਪੀ ਉਮੀਦਵਾਰ ਨੂੰ ਲੈ ਕੇ ਸਭ ਦੇ ਉੱਤੇ ਸਭ ਦੀ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਤੇ ਸਭ ਦੀ ਨਿਗਾ ਬੀਜੇਪੀ ਉਮੀਦਵਾਰ ਦੇ ਉੱਤੇ ਬਣੀ ਹੋਈ ਹੈ ਤਾਂ ਕੁਲ ਮਿਲਾ ਕੇ ਗ ਪੱਛਮੀ ਜਿਮਨੀ ਚੌਂ ਨੂੰ ਲੈ ਕੇ ਪੰਜਾਬ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਵਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਚੋਣ ਪ੍ਰਚਾਰ ਹੋਰ ਤੇਜ਼ੀ ਨਾਲ ਹੁੰਦਾ ਹੋਇਆ ਨਜ਼ਰ ਆਏਗਾ ਕਿਉਂਕਿ ਲੁਧਿਆਣਾ ਪੱਛਮੀ ਜਿਮਨੀ ਚੌਂ ਨੂੰ ਲੈ ਕੇ 2027 ਵਿਧਾਨ ਸਭਾ ਇਲੈਕਸ਼ਨਾਂ ਦੀ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ ਕਿ ਜਿਹੜਾ ਪਾਰਟੀ ਇਸ ਵਿਧਾਨ ਸਭਾ ਜਿਮਨੀ ਚੌਂ ਦਾ ਇਲੈਕਸ਼ਨ ਜਿੱਤੇਗੀ ਉਹ 2027 ਵਿਧਾਨ ਸਭਾ ਦੀ ਰਾਹ ਵੀ ਉਸ ਵਾਸਤੇ ਆਸਾਨ ਹੋ ਜਾਵੇਗੀ ਇਸ ਤਰ੍ਹਾਂ ਦੀਆਂ ਕਿਆਸਰਾਈਆਂ ਜੜੀਆਂ ਵਾ ਲਗਾਤਾਰ ਇਹ ਨਾ ਟੀਮੜੀ ਚੋਣਾ ਨੂੰ ਲੈ ਕੇ ਲਗਾਈਆਂ ਜਾ ਰਹੀਆਂ ਤਾਂ ਹੁਣ ਸਭ ਦੀ ਨਿਗਾ ਜਿਹੜੀ ਆ ਪ੍ਰਚਾਰ ਦੇ ਉੱਤੇ ਬਣੀ ਹੋਈ ਆ ਤੇ 19 ਜੂਨ ਨੂੰ ਵੋਟਾਂ ਜਦੋਂ ਪੈਣਗੀਆਂ ਤੇ 23 ਜੂਨ ਨੂੰ ਜਦੋਂ ਨਤੀਜੇ ਆਣਗੇ ਸਭ ਦੀ ਨਿਗਾ ਉਸਤੇ ਉੱਤੇ ਰਹੇਗੀ ਕਿ ਲੁਧਿਆਣਾ ਪੱਛਮੀ ਦੇ ਲੋਕ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਆਪਣਾ ਫਤਵਾ ਦਿੰਦੇ ਨੇ ਤੇ ਕਿਸ ਨੂੰ ਐਮਐਲਏ ਬਣਾ ਕੇ ਵਿਧਾਨ ਸਭਾ ਭੇਜਦੇ ਨੇ ਤਾਂ ਇਸ ਸਮੇਂ ਦੀ ਵੱਡੀ ਖਬਰ ਨਿਕਲ ਕੇ ਇਹ ਹੀ ਹੈ ਦੇਸ਼ ਭਾਰ ਦੇ ਵਿੱਚ ਹੋਣ ਵਾਲੇ ਉਪ ਚੋਣਵਾਂ ਨੂੰ ਲੈ ਕੇ ਤਰੀਕਾ ਦਾ ਐਲਾਨ ਹੋ ਚੁੱਕਾ ਹੈ ਜੇ ਗੱਲ ਕੀਤੀ ਜਾਵੇ ਪੰਜਾਬ ਦੀ ਦਾ ਪੰਜਾਬ ਦੀ ਲੁਧਿਆਣਾ ਪੱਛਮੀ ਜਿਮਨੀ ਚੌਂ ਨੂੰ ਲੈ ਕੇ ਵੀ ਤਰੀਕਾ ਦਾ ਐਲਾਨ ਹੋ ਚੁੱਕਾ ਹੈ ਤਾਂ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ 19 ਜੂਨ ਨੂੰ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਵੋਟਾਂ ਦੀ ਕਾਊਂਟਿੰਗ ਹੋਏਗੀ ਤੇ ਜਿਸ ਤੋਂ ਬਾਅਦ ਨਤੀਜੇ ਘੋਸ਼ਿਤ ਕੀਤੇ ਜਾਣਗੇ ਬੇਸ਼ੱਕ ਤਰੀਕਾ ਦਾ ਐਲਾਨ ਹਜੇ ਹੁਣ ਹੋਇਆ ਵਾ ਪਰ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਪਹਿਲਾਂ ਹੀ ਕੋਸ਼ਿਸ਼ ਕਰ ਦਿੱਤੇ ਗਏ ਸੀਗੇ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਸਭ ਤੋਂ ਪਹਿਲਾਂ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕਰਦੇ ਹੋਏ ਆਪਣੇ ਮੈਂਬਰ ਪਾਰਲੀਮੈਂਟ ਰਾਜ ਸਭਾ ਸੰਜੀਵ ਅਰੋਣਾ ਨੂੰ ਲੁਧਿਆਣਾ ਪੱਛਮੀ ਜਿਮਨੀ ਚੌਂ ਦੇ ਲਈ ਉਮੀਦਵਾਰ ਬਣਾਇਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਜਿਨ੍ਹਾਂ ਦੇ ਮੁਕਾਬਲੇ ਦੇ ਵਿੱਚ ਕਾਂਗਰਸ ਦੇ ਵੱਲੋਂ ਆਪਣੇ ਸਾਬਕਾ ਕੈਬਨਿਟ ਮੰਤਰੀ ਭਾਗਪੂਸ਼ਨ ਆਸ਼ੂ ਦੇ ਉੱਤੇ ਵਿਸ਼ਵਾਸ ਜਿਤਾਉਂਦੇ ਹੋਏ ਇੱਕ ਵਾਰ ਫਿਰ ਲੁਧਿਆਣਾ ਵੈਸਟ ਜਿਮਨੀ ਚੌਂ ਦੇ ਲਈ ਉਹਨਾਂ ਨੂੰ ਕਾਂਗਰਸ ਦਾ ਉਮੀਦਵਾਰ ਬਣਾਇਆ ਵਾ ਤੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਐਡਵੋਕੇਟ ਪ੍ਰੋਫਕਾਰ ਸਿੰਘ ਖੁੰਮਣ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਜੋ ਕਿ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ ਤਾਂ ਹੀ ਸਭ ਦੇ ਵਿਚਕਾਰ ਸਭ ਦੀ ਨਿਗਾ ਬੀਜੇਪੀ ਦੇ ਉੱਤੇ ਬਣੀ ਹੋਈ ਆ ਬੀਜੇਪੀ ਆਪਣਾ ਉਮੀਦਵਾਰ ਕਦੋਂ ਕੋਸ਼ਿਸ਼ ਕਰਦੀ ਆ ਕਿਉਂਕਿ ਹੁਣ ਜਿਮਨੀ ਚੌਂ ਦਾ ਜੜੀਆਂ ਵਾ ਤਰੀਕਾ ਦਾ ਵੀ ਐਲਾਨ ਹੋ ਚੁੱਕਾ ਤੇ ਬਹੁਤ ਜਲਦ ਬੀਜੇਪੀ ਵੀ ਆਪਣਾ ਉਮੀਦਵਾਰ ਕੋਸ਼ਿਸ਼ ਕਰਦੀ ਹੋਈ ਨਜ਼ਰ ਆਵੇਗੀ ਕਿਉਂਕਿ ਬੀਜੇਪੀ ਦੇ ਉੱਤੇ ਨਿਗਾ ਇਸ ਕਰਕੇ ਸਭ ਦੀ ਬਣੀ ਹੋਈ ਹੈ ਕਿਉਂਕਿ ਮੈਂਬਰ ਪਾਰਲੀਮੈਂਟ ਚੋਣਾਂ ਦੇ ਵਿੱਚ ਲੁਧਿਆਣਾ ਨੂੰ ਲੈ ਕੇ ਅਗਰ ਗੱਲ ਕੀਤੀ ਜਾਵੇ ਤਾਂ ਪੱਛਮੀ ਹਲਕੇ ਦੇ ਵਿੱਚ ਬੀਜੇਪੀ ਪਿਛਲੀ ਚੋਣਾਂ ਦੇ ਵਿੱਚ ਸਭ ਤੋਂ ਜ਼ਿਆਦਾ ਵੋਟਾਂ ਲੈ ਕੇ ਅੱਗੇ ਰਹੀ ਸੀ ਪਹਿਲੇ ਨੰਬਰ ਤੇ ਪਾਰਟੀ ਬਣੀ ਰਹੀ ਸੀ ਤੇ ਹੁਣ ਬੀਜੇਪੀ ਉਮੀਦਵਾਰ ਨੂੰ ਲੈ ਕੇ ਸਭ ਦੇ ਉੱਤੇ ਸਭ ਦੀ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਤੇ ਸਭ ਦੀ ਨਿਗਾ ਬੀਜੇਪੀ ਉਮੀਦਵਾਰ ਦੇ ਉੱਤੇ ਬਣੀ ਹੋਈ ਹੈ ਤਾਂ ਕੁਲ ਮਿਲਾ ਕੇ ਗ ਪਸ਼ਚਮੀ ਜਿਮਨੀ ਚੌਂ ਨੂੰ ਲੈ ਕੇ ਪੰਜਾਬ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਵਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਚੋਣ ਪ੍ਰਚਾਰ ਹੋਰ ਤੇਜ਼ੀ ਨਾਲ ਹੁੰਦਾ ਹੋਇਆ ਨਜ਼ਰ ਆਏਗਾ ਕਿਉਂਕਿ ਲੁਧਿਆਣਾ ਪਸ਼ਚਮੀ ਜਿਮਨੀ ਚੌਂ ਨੂੰ ਲੈ ਕੇ 2027 ਵਿਧਾਨ ਸਭਾ ਇਲੈਕਸ਼ਨਾਂ ਦੀ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ ਕਿ ਜਿਹੜਾ ਪਾਰਟੀ ਇਸ ਵਿਧਾਨ ਸਭਾ ਜਿਮਨੀ ਚੌਂ ਦਾ ਇਲੈਕਸ਼ਨ ਦੇਸ਼ ਪਾਰ ਦੇ ਵਿੱਚ ਹੋਣ ਵਾਲੇ ਉਪ ਚੋਣਾਂ ਨੂੰ ਲੈ ਕੇ ਤਰੀਕਾ ਦਾ ਐਲਾਨ ਹੋ ਚੁੱਕਾ ਹੈ ਜੇ ਗੱਲ ਕੀਤੀ ਜਾਵੇ ਪੰਜਾਬ ਦੀ ਦਾ ਪੰਜਾਬ ਦੀ ਲੁਧਿਆਣਾ ਪਸ਼ਚਮੀ